ਵੀ ਅਸੀਂ ਮੂਰਖ ਹਾਂ। ਅੱਜ ਦਾ ਇਨਸਾਨ ਮੰਨਦਾ ਨਹੀਂ ਨਾ। ਅੱਜ ਦਾ ਇਨਸਾਨ ਕਹਿੰਦਾ ਵੀ ਮੇਰੇ ਵਰਗਾ ਚਤੁਰ, ਚਲਾਕ ਤੇ ਸਿਆਣਾ ਹੈ ਹੀ ਕੋਈ ਨਹੀਂ, ਸਭ ਤੋਂ ਸਿਆਣਾ ਮੈਂ ਹਾਂ, ਬੁੱਧੀਮਾਨ ਮੈਂ ਹਾਂ। ਤੇ ਮੂਰਖਤਾਈ ਦੀ ਨਿਸ਼ਾਨੀ ਇਹ ਹੁੰਦੀ ਹੈ ਜਦੋਂ ਬੰਦਾ ਕਹਿ ਦੇ ਵੀ ਮੈਂ ਸਿਆਣਾ ਬਹੁਤ ਹੈ, ਇੱਥੋਂ ਸਾਡੀ ਮੂਰਖਤਾ ਸ਼ੁਰੂ ਹੋ ਜਾਂਦੀ ਹੈ। ਸਾਧ ਸੰਗਤ, ਅਸਲੀ ਗਿਆਨੀ ਬੰਦਾ ਕਦੇ ਨਹੀਂ ਕਹਿੰਦਾ ਵੀ ਮੈਂ ਬਹੁਤ ਗਿਆਨੀ ਹਾਂ ਤੇ ਮੈਂ ਬਹੁਤ ਸਮਝਦਾਰ ਹਾਂ। ਉਹ ਅੰਦਰੋਂ ਵੀ ਫੀਲ ਨਹੀਂ ਕਰਦਾ, ਉਹਨੂੰ ਪਤਾ ਹੁੰਦਾ ਵੀ ਗਿਆਨ ਦੀ ਕੋਈ ਸੀਮਾ ਨਹੀਂ ਹੁੰਦੀ। ਹਮ ਨਿਰਗੁਣ ਤੂੰ ਦਾਤਾ, ਅਸੀਂ ਤਾਂ ਮੂਰਖ ਹੈ, ਹਮ ਮੂਰਖ ਤੁਮ ਚਤੁਰ ਸਿਆਣੇ। ਸਾਧ ਸੰਗਤ, ਰੋਜ਼ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ, ਕੀ ਆਉਂਦਾ ਹੈ? ਸਹਿਸ ਸਿਆਣਪਾਂ
ਲੱਖ ਹੋਏ।
ਮਹਾਰਾਜ ਕਹਿੰਦੇ ਹਜ਼ਾਰਾਂ ਹਜ਼ਾਰਾਂ ਲੱਖਾਂ ਸਿਆਣਪਾਂ ਹੋਣ। ਸਹਿਸ ਦਾ ਭਾਵ ਹੁੰਦਾ ਹਜ਼ਾਰਾਂ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਇੱਕ ਵੀ ਨਹੀਂ ਚੱਲਦੀ।
ਨਾਲ,
ਦੱਸੋ, ਜਦੋਂ ਮੌਤ ਆਉਂਦੀ ਹੈ ਸਿਆਣਪ ਕੀ ਕਰੂਗੀ ਉੱਥੇ? ਸਭ ਕੁਝ ਮਿੱਟੀ ਹੋ ਜਾਂਦਾ ਹੈ। ਕਰੋੜਾਂ ਰੁਪਏ ਕਮਾਉਣ ਵਾਲਾ ਡਾਕਟਰ ਵੀ ਇੱਕ ਦਿਨ ਮਰਦਾ ਹੈ, ਜਿਹਨੂੰ ਕਹਿੰਦੇ ਜੀ ਇਹਨੇ ਤਾਂ ਬੜੀਆਂ ਜਾਨਾਂ ਬਚਾਈਆਂ, ਬੜੇ ਆਪਰੇਸ਼ਨ ਕੀਤੇ, ਇੱਕ ਦਿਨ ਉਹਨੂੰ ਵੀ ਜਾਣਾ ਪੈਂਦਾ, ਉਹਨੂੰ ਕੋਈ ਨਹੀਂ ਬਚਾ ਸਕਦਾ। ਸਾਧ ਸੰਗਤ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ ਮਾਧੋ, ਹਮ ਐਸੇ ਤੂੰ ਐਸਾ। ਅਸੀਂ ਕਿਹੋ ਜਿਹੇ ਤੇ ਤੂੰ ਕਿਹੋ ਜਿਹਾ? ਅੱਗੇ ਜਵਾਬ ਦਿੰਦੇ ਆ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਅਸੀਂ ਪਾਪੀ ਆਂ ਤੇ ਤੂੰ ਪਾਪਾਂ ਨੂੰ ਖੰਡਨ ਵਾਲਾ।
ਤੁਮ ਪਾਪ ਦੇਸਾ।
ਇੱਕੋ ਅਰਦਾਸ ਕਰਿਓ, ਸਾਡੇ 'ਚ ਇੰਨੀਆਂ ਕਮੀਆਂ, ਇੰਨੇ ਪਾਪ ਐ, ਜੇ ਤੂੰ ਲੇਖਾ ਕਰੇਗਾ ਨਾ ਫੇਰ ਤਾਂ ਨਹੀਂ ਅਸੀਂ ਬਚਦੇ, ਫੇਰ ਨਹੀਂ ਬਚਦੇ। ਬੇਨਤੀ ਹੈ, ਸਾਡਾ ਤਾਂ ਕਾਗਜ਼ੀ ਪਾੜ ਦੇ ਲੇਖੇ ਵਾਲਾ, ਸਾਨੂੰ ਬਖਸ਼ ਦੇ। ਕੀ ਕਹਿਣਾ ਹੈ? ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ। ਅਚਿੰਤੇ ਬਾਜ ਜਦੋਂ ਪੈਂਦੇ ਆ ਤੇ ਕਹਿੰਦੇ ਬਾਜ ਪਏ ਤੇ ਰੱਬ ਦੀ ਕੇਲਾਂ ਵਿਸਰੀਆਂ। ਜਦੋਂ ਉਹ ਬਾਜ ਪੈਂਦਾ ਹੈ ਫਿਰ ਕਹਿੰਦੇ ਕੇਲਾਂ ਕਲੋਲਾਂ ਵਿਸਰ ਜਾਂਦੀਆਂ। ਅਚਿੰਤੇ ਬਾਜ ਪੈਂਦਾ, ਮੌਤ ਅਚਿੰਤੇ ਆ ਜਾਂਦੀ ਹੈ। ਸਾਧ ਸੰਗਤ, ਇਨਸਾਨ ਕੱਲ੍ਹ ਦੀਆਂ, ਪਰਸੋਂ ਦੀਆਂ, ਮਹੀਨੇ ਦੀਆਂ, ਅਗਲੇ ਮਹੀਨੇ ਦੀਆਂ, ਅਗਲੇ ਸਾਲਾਂ ਦੀਆਂ ਸਕੀਮਾਂ ਬਣਾਉਂਦਾ ਹੈ, ਪਰ ਬੰਦੇ ਨੂੰ ਇਹ ਨਹੀਂ ਪਤਾ ਕੱਲ੍ਹ ਦਾ ਭਰੋਸਾ ਨਹੀਂ। ਹਮ ਆਦਮੀ ਹਾਂ ਇੱਕਦਮੀ ਮੁਹਲਤ ਮੁਹਤ ਨਾ ਜਾਣਾ। ਕੱਲ੍ਹ ਦਾ ਭਰੋਸਾ ਨਹੀਂ ਪਿਆਰਿਓ, ਕੱਲ੍ਹ ਦਾ ਦਿਨ ਵੇਖਾਂਗੇ ਕਿ ਨਹੀਂ ਵੇਖਾਂਗੇ। ਸੱਚ ਹੈ, ਭਾਵੇਂ ਕਿ ਆਪਾਂ ਕਹਿ ਦਿੰਨੇ ਵੀ ਮੌਤ ਦਾ ਨਾਮ ਨਾ ਲਓ, ਇਹ ਜਿਹੀਆਂ ਗੱਲਾਂ ਨਾ ਕਰੋ, ਪਰ ਕਹਿੰਦੇ ਇਹ ਇੱਕ ਅਟਲ ਸਚਾਈ ਹੈ, ਇਹ ਤੋਂ ਭੱਜ ਨਹੀਂ ਸਕਦੇ ਅਸੀਂ। ਇੱਕ ਦਿਨ ਆਉਣੀ ਆਉਣੀ ਹੈ, ਮੌਤ ਸੱਚ ਹੈ। ਸਾਧ ਸੰਗਤ, ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਭੇਜਿਆ ਸੀ ਨਾ, ਜਾ ਭਾਈ ਮਰਦਾਨਿਆ ਝੂਠ ਤੇ ਸੱਚ ਦਾ ਸੌਦਾ ਲੈ ਕੇ ਆ। ਸਾਧ ਸੰਗਤ ਜਦੋਂ ਗਏ, ਸਾਰਿਆਂ ਨੇ ਮਜ਼ਾਕ ਬਣਾਇਆ, ਹਾਸਾ ਬਣਾਇਆ, ਕਹਿੰਦੇ ਉਹ ਇਸ ਤਰ੍ਹਾਂ ਦਾ ਤਾਂ ਕੋਈ ਸੌਦਾ ਹੁੰਦਾ ਹੀ ਨਹੀਂ ਝੂਠ ਤੇ ਸੱਚ ਵਾਲਾ। ਕਿਹੜੇ ਸੌਦੇ ਭਾਲਦਾ ਹੈ? ਕੋਈ ਖੰਡ ਗੁੜ ਹੋਰ ਦੱਸ, ਕੋਈ ਸੌਦਾ ਪੱਤਾ ਚਾਹੀਦਾ ਹੈ, ਕੋਈ ਕੱਪੜਾ ਲੀੜਾ ਚਾਹੀਦਾ, ਹੋਰ ਵਸਤਾਂ ਚਾਹੀਦੀਆਂ ਘਰ ਦੀਆਂ ਜ਼ਰੂਰੀ, ਉਹ ਤਾਂ ਸੌਦੇ ਮੰਨੇ ਹੁੰਦੇ ਐ। ਆ ਝੂਠ ਤੇ ਸੱਚ ਵਾਲਾ ਸੌਦਾ ਕਿਹੜਾ ਹੋ ਗਿਆ? ਪਰ ਇੱਕ ਸੱਜਣ ਮਿਲਿਆ, ਮੂਲੇ ਖੱਤਰੀ ਨੇ ਲਿਖਿਆ ਪਰਚੀ ਤੇ, ਕਹਿੰਦਾ ਸੌਦਾ ਮੈਂ ਦੱਸਦਾ, ਸੱਚ ਕੀ ਹੈ ਤੇ ਝੂਠ ਕੀ ਹੈ। ਲਿਖਿਆ ਇੱਕ ਪਰਚੀ ਤੇ, ਇੱਕ ਕਾਗਜ਼ ਦੇ ਟੁਕੜੇ ਤੇ, ਜਿਉਣਾ ਝੂਠ, ਮਰਨਾ ਸੱਚ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਕਬੂਲ ਕਰੀਏ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਮੌਤ ਕਬੂਲ ਕਰ ਲੈ ਪਿਆਰਿਆ, ਜਾਣਾ ਇੱਕ ਦਿਨ, ਇਹ ਸੱਚ ਹੈ, ਮੰਨਣਾ ਭਾਵੇਂ ਨਾ ਮੰਨ। ਮੌਤ ਇੱਕ ਦਿਨ ਆਵੇਗੀ, ਫਿਰ ਪਛਤਾਏਗਾ ਜੇ ਤਿਆਰੀਆਂ ਨਾ ਹੋਈਆਂ। ਵੇਖੀ ਕਿਤੇ ਆਪਣਾ ਜੀਵਨ ਅਜਾਈ ਨਾ ਗਵਾ ਦੀ, ਫਿਰ ਪਛਤਾਏਗਾ, ਚੁਰਾਸੀ ਦੇ ਗੇੜ ਵਿੱਚ ਪੈ ਜਾਏਗਾ, ਵਾਰ-ਵਾਰ ਜੰਮੇਗਾ, ਵਾਰ-ਵਾਰ ਮਰੇਗਾ। ਸਾਧ ਸੰਗਤ ਆਓ ਇਸ ਮਨੁੱਖਾ ਜੀਵਨ ਨੂੰ ਸਫਲਿਆਂ ਬਣਾਈਏ। ਗੁਰੂ ਕੀਆਂ ਸਾਖੀਆਂ ਕਹਾਣੀਆਂ 'ਚ ਜਦੋਂ ਸਾਨੂੰ ਗਿਆਨ ਪ੍ਰਾਪਤ ਹੁੰਦਾ ਹੈ, ਇਤਿਹਾਸ ਵਿੱਚ ਆਉਂਦਾ ਭਾਈ ਤਿਲਕੂ ਜੀ, ਧੰਨ ਭਾਈ ਤਿਲਕੂ ਜੀ, ਐਸਾ ਆਤਮ ਵਿਸ਼ਵਾਸ, ਇਹੋ ਜਿਹਾ ਸੈਲਫ ਕੌਨਫੀਡੈਂਸ ਕਿਤੇ ਅੱਜ ਸਾਡੇ ਵਿੱਚ ਹੋਵੇ। ਮਹਾਨ ਬਲਵਾਨ ਆਤਮਾ ਵਾਲੇ, ਇਹ ਹੁਸ਼ਿਆਰਪੁਰ ਦੇ ਇਲਾਕੇ ਵਿੱਚ ਰਹਿੰਦੇ ਨੇ। ਗੜ੍ਹ ਸ਼ੰਕਰ ਪਿੰਡ ਹੈ, ਇਤਿਹਾਸ ਵਿੱਚ ਨਾਮ ਹੈ ਗੜ੍ਹ ਸ਼ੰਕਰ। ਉੱਥੇ ਵੀ ਇੱਕ ਸ਼ੰਭੂ ਨਾਂ ਦਾ ਇੱਕ ਝੂਠਾ ਬੰਦਾ ਰਹਿੰਦਾ ਸੀ। ਸ਼ੰਭੂ ਸਾਧ ਕਰਕੇ ਜਾਣਿਆ ਜਾਂਦਾ ਸੀ। ਸਾਧ ਸੰਗਤ ਭਾਈ ਤਿਲਕੂ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸੇਵਕ ਨੇ, ਸਿੱਖ ਨੇ। ਬਾਣੀ ਪੜ੍ਹਨੀ, ਬਾਣੀ ਸੁਣਨੀ, ਸੱਚ ਦਾ ਉਪਦੇਸ਼ ਦੇਣਾ। ਬੜਾ ਜੀਵਨ ਵੱਖਰਾ ਤੇ ਸੋਹਣਾ ਤੇ ਚੜ੍ਹਦੀ ਕਲਾ ਵਾਲਾ ਜੀਵਨ ਹੈ, ਬੜਾ ਚੜ੍ਹਦੀ ਕਲਾ ਵਾਲਾ। ਜਿਵੇਂ ਰੋਜ਼ ਆਪਾਂ ਬਾਣੀ 'ਚ ਪੜ੍ਹਦੇ ਆ ਨਾ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਹ ਕੇਰੀ। ਸਾਧ ਸੰਗਤ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇਹੋ ਜਿਹਾ ਜੀਵਨ ਚੜ੍ਹਦੀ ਕਲਾ ਵਾਲਾ ਜੀਵਨ।
ਸਾਧ ਸੰਗਤ, ਜਿਵੇਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਐ, ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ, ਇੱਕ ਔਘਟ ਘਾਟੀ RAM ਕੀ ਤਿਹ ਚੜ ਰਹਿਓ ਕਬੀਰ।
ਕਬੀਰ।
ਕਹਿੰਦੇ ਅਸੀਂ ਇਹੋ ਜਿਹਾ ਰਸਤਾ ਚੁਣਿਆ, ਔਖਾ ਮਾਰਗ ਚੁਣਿਆ। ਲੋਕ ਸੌਖੇ ਹੋਣ ਲਈ ਜ਼ੋਰ ਲਾਉਂਦੇ ਆ, ਸੌਖੇ ਹੋਣ ਲਈ ਮਰਦੇ ਆ। ਸਾਡੀ ਜ਼ਿੰਦਗੀ ਸੁਖਾਲੀ ਹੋ ਜੇ, ਸਾਡਾ ਜੀਵਨ ਸੌਖਾ ਹੋ ਜੇ। ਪਰ ਭਗਤ ਜੀ ਕਹਿੰਦੇ ਮੈਂ ਆਪਣੇ ਆਪ ਨੂੰ ਔਖੇ ਰਸਤੇ ਤੇ ਤੋਰ ਲਿਆ। ਜਿਹੇ ਮਾਰਗ ਪੰਡਤ ਕੇ, ਦੁਨੀਆ ਤਾਂ ਤੁਰੀ ਫਿਰਦੀ ਸੀ, ਇੱਕੋ ਇੱਕੋ ਲਾਈਨ ਦੇ ਵਿੱਚ ਦੁਨੀਆ ਤੁਰੀ ਸੀ, ਪਰ ਕਹਿੰਦੇ ਮੈਂ ਉੱਚੀਆਂ ਘਾਟੀਆਂ ਤੇ ਚੜ੍ਹਿਆ। ਇੱਕ ਔਘਟ ਘਾਟੀ RAM ਕੀ ਤਿਹ ਚੜ ਰਹਿਓ ਕਬੀਰ। ਔਖਾ ਰਸਤਾ ਚੁਣ ਲਿਆ। ਲੋਕ ਸੁੱਖਾਂ ਪਿੱਛੇ ਭੱਜਦੇ ਸੀ, ਯਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਦੱਸੋ ਕਿਹੜਾ ਬੰਦਾ ਔਖਾ ਹੋਣ ਲਈ ਤਿਆਰ ਆ?
ਕੋਏ।
ਸਾਰੇ ਸੌਖਾਂ ਨੂੰ ਭੱਜਦੇ ਆ। ਕੰਮ ਕਿਉਂ ਕਰਦਾ ਬੰਦਾ, ਪੈਸਾ ਕਿਉਂ ਕਮਾਉਂਦਾ? ਕਿ ਸੌਖੇ ਹੋ ਜਾਈਏ, ਦੋ ਪੈਸੇ ਆ ਜਾਣ ਸੌਖੇ ਹੋ ਜਾਈਏ। ਪਰ ਸਮਾਂ ਬਹੁਤ ਬਲਵਾਨ ਹੈ ਭਾਈ। ਸੌਖੇ ਹੋਣ ਦਾ ਤੇ ਇੱਕੋ ਹੀ ਤਰੀਕਾ ਹੈ। ਜੇ ਕੋਈ ਪੁੱਛੇ ਵੀ ਮੈਂ ਸੌਖਾ ਹੋਣਾ ਹੈ, ਸੌਖਾ ਹੋਣ ਦਾ ਇੱਕੋ ਤਰੀਕਾ ਉਹ ਹੈ ਜ਼ਿੰਦਗੀ 'ਚ ਸੱਚ ਲੈ ਆਓ, ਸੱਚ ਬੋਲੋ, ਸੱਚ ਸੁਣੋ। ਗੁਰਮੁਖੋ ਬੇਨਤੀ ਹੈ, ਬਾਹਰ ਬੈਠ ਕੇ ਗੱਲਾਂ ਕਰ ਲਓ। ਵੈਸੇ ਤੁਸੀਂ ਸਿਆਣੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਡੀ ਆਵਾਜ਼ ਸਾਡੇ ਤੱਕ ਆਉਂਦੀ ਹੈ। ਸੋ ਸਾਧ ਸੰਗਤ ਸੰਗਤ ਜੀ, ਹੁਣ ਭਗਤ ਕਬੀਰ ਜੀ ਨੇ ਸਮਝਾਇਆ, ਸੌਖੇ ਹੋਣ ਦਾ ਤਰੀਕਾ ਇਹ ਹੈ ਕਿ ਸੱਚੀ ਸੁੱਚੀ ਕਿਰਤ ਕਰੋ, ਇੱਕ ਨੰਬਰ ਕੰਮ ਕਰੋ। ਬੰਦਾ ਮਾਇਆ ਕਮਾਉਣ ਵਾਸਤੇ ਦੋ ਨੰਬਰ ਦੀ ਕੰਮ ਕਰਦਾ ਹੈ, ਬਹੁਤੀ ਮਾਇਆ ਆਊ ਸੌਖਾ ਹੋ ਜੂ। ਪਰ ਕਹਿੰਦੇ ਸੁੱਖ ਕੇ ਹੇਤ ਬਹੁਤ ਦੁੱਖ ਪਾਵੈ, ਸੇਵ ਕਰਤ ਜਨ ਜਨ ਕੀ। ਫਿਰ ਕਹਿੰਦੇ ਸੁਖੀ ਹੋਣ ਲਈ ਬੰਦਾ ਬਹੁਤਾ ਦੁੱਖ ਹੋਰ ਸਹੇੜ ਲੈਂਦਾ ਕਈ ਵਾਰ, ਜੋ ਪੱਲੇ ਹੁੰਦਾ ਉਹ ਵੀ ਗਵਾ ਬਹਿੰਦਾ। ਆ ਹੁੰਦਾ ਨਾ, ਆ ਪਿਛਲੇ ਦਿਨੀ ਇੱਕ ਕਿੰਨੀ ਖਬਰ ਫੈਲੀ ਹੋਈ ਹੈ, ਇੱਕ ਘਰ ਵਾਲੀ ਨੌਜਵਾਨ ਬੀਬੀ ਸੀ ਤੇ ਉਹਨੇ ਆਪਣੇ ਘਰ ਵਾਲਾ ਮਰਵਾਤਾ ਕਿਸੇ ਹੋਰ ਭਾਈ ਤੋਂ। ਲਾਲਚ ਸੀ ਵੀ ਇਹਦੀ ਪੱਚੀ ਕਿੱਲੇ ਜ਼ਮੀਨ ਲੈ ਜੂੰਗੀ ਮੈਂ, ਜਦ ਕਿ ਸੌਖੀ ਵਸਦੀ ਸੀ, ਪਰ ਮਾਇਆ ਦੇ ਲਾਲਚ ਨੇ ਤੇ ਸਵਾਦਾਂ ਨੇ ਬਰਬਾਦ ਕਰਤਾ। ਇਸ ਨੂੰ ਕਹਿੰਦੇ ਰਸਾਂ ਦੇ ਪਿੱਛੇ ਪੈ ਕੇ ਬੰਦਾ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦਾ ਹੈ। ਜਿਵੇਂ ਭਗਤ ਜੀ ਕਹਿੰਦੇ ਕਾਮ ਦੇ ਰਸ ਵਿੱਚ ਡੁੱਬਿਆ ਹੋਇਆ ਹਾਥੀ ਕਹਿੰਦੇ ਫੜਿਆ ਜਾਂਦਾ, ਊਂ ਤਾਂ ਕਾਬੂ ਨਹੀਂ ਸੀ ਆਉਂਦਾ, ਪਰ ਕਹਿੰਦੇ ਉਹਨੂੰ ਫੜਨ ਵਾਸਤੇ ਬਹੁਤ ਵੱਡਾ ਟੋਆ ਪੱਟਿਆ ਗਿਆ, ਉੱਤੇ ਨਕਲੀ ਛੱਤ ਪਾਈ ਪੋਲੀ ਜੀ ਕਾਨਿਆਂ ਦੀ, ਉੱਪਰ ਕਹਿੰਦੇ ਨਕਲੀ ਹੰਥਨੀ ਦਾ ਪੁਤਲਾ ਬਣਾਇਆ। ਹਾਥੀ ਕਹਿੰਦੇ ਕਾਮ ਦਾ ਸਤਾਇਆ ਹੋਇਆ ਭੱਜਿਆ ਆਇਆ, ਕਹਿੰਦੇ ਉਸ ਟੋਏ ਵਿੱਚ ਡਿੱਗ ਪੈਂਦਾ। ਉਹਦੇ ਸਿਰ ਵਿੱਚ ਤੇਜ਼ ਕਹਿੰਦੇ ਤਿੱਖਾ ਅੰਕਸ ਮਾਰਿਆ ਜਾਂਦਾ ਹੈ, ਅੰਕਸ ਵੱਜਦਾ ਹੈ, ਫਿਰ ਕਹਿੰਦੇ ਉਹ ਕਾਬੂ ਵਿੱਚ ਆ ਜਾਂਦਾ, ਦੁੱਖ ਸਾਰਦਾ, ਗੁਲਾਮ ਹੋ ਗਿਆ ਨਾ। ਸੋ ਇਸੇ ਤਰ੍ਹਾਂ ਬੰਦਾ ਰਸਾਂ ਦਾ ਗੁਲਾਮ ਹੈ, ਕੋਈ ਕਾਮ ਦੇ ਵਸ ਪੈ ਗਿਆ ਹੈ, ਕੋਈ ਕ੍ਰੋਧ ਵਸ ਪੈ ਗਿਆ ਹੈ, ਕੋਈ ਲੋਭ ਲਾਲਚ ਦੇ ਵਸ ਪੈ ਗਿਆ ਹੈ। ਇਹ ਮਾਇਆ ਦੇ ਲਾਲਚ ਹੈ, ਮਾਇਆ ਦੇ ਸਵਾਦ ਸਾਨੂੰ ਖਿੱਚੇ ਫਿਰਦੇ ਆ, ਹੋਰ ਕੁਝ ਵੀ ਨਹੀਂ। ਜੇ ਪਰਮ ਸ਼ਾਂਤੀ ਚਾਹੀਦੀ ਹੈ ਨਾ ਭਾਈ, ਉਹ ਜਿਹੜੀ ਪਰਮ ਸ਼ਾਂਤੀ ਹੈ ਪਿਆਰਿਓ, ਉਹ ਕੇਵਲ ਨਾਮ ਵਿੱਚ ਹੈ ਤੇ ਉਹ ਕੇਵਲ ਸਬਰ ਵਿੱਚ ਹੈ। ਜਿਹਨੇ ਸਬਰ ਕਰ ਲਿਆ, ਸਮਝ ਲਓ ਉਹਨੇ ਸਾਰਾ ਕੁਝ ਪ੍ਰਾਪਤ ਕਰ ਲਿਆ ਹੈ। ਜਿਹਦੇ ਕੋਲ ਸਬਰ ਨਹੀਂ, ਉਹਦੇ ਕੋਲ ਆਨੰਦ ਵੀ ਨਹੀਂ ਆ ਸਕਦਾ। ਜੇ ਕੋਈ ਸਬਰ ਪ੍ਰਾਪਤ ਕਰਨਾ ਹੈ ਨਾ ਪਿਆਰਿਓ, ਤਾਂ ਯਾਦ ਰੱਖਿਓ ਇੱਕੋ ਚੀਜ਼ ਹੈ, ਪ੍ਰਭੂ ਦਾ ਨਾਮ ਜਪਣਾ, ਬਾਣੀ ਪੜ੍ਹਨੀ ਤੇ ਬਾਣੀ ਦਾ ਹੀ ਆਸਰਾ ਰੱਖਣਾ, ਇੱਕੋ ਪ੍ਰਮਾਤਮਾ ਦੀ ਓਟ ਰੱਖਣੀ। ਹੁਣ ਭਾਈ ਤਿਲਕੂ ਜੀ ਸਬਰ ਤੇ ਸਿਦਕ ਵਾਲੇ ਨੇ, ਭਾਈ ਤਿਲਕੂ ਜੀ ਚੜ੍ਹਦੀ ਕਲਾ ਵਾਲੇ ਨੇ। ਹੁਣ ਇਲਾਕੇ ਵਿੱਚ ਸ਼ੰਭੂ ਸਾਧ ਰਹਿੰਦਾ, ਇਹ ਪਖੰਡ ਬਹੁਤ ਕਰਦਾ ਹੈ ਵੀ ਲੋਕ ਮੇਰੇ ਨਾਲ ਜੁੜਨ, ਲੋਕ ਮੇਰਾ ਨਾਮ ਜਪਣ, ਲੋਕ ਮੇਰੀ ਜੈ ਜੈਕਾਰ ਕਰਨ। ਕਿਉਂਕਿ ਅੱਜ ਵੀ ਪਖੰਡ ਦਾ ਬੋਲ ਬਾਲਾ ਹੈ ਭਾਈ, ਲੋਕ ਪਖੰਡੀਆਂ ਮਗਰ ਜ਼ਿਆਦਾ ਲੱਗਦੇ ਆ। ਸੱਚੇ ਸੁੱਚੇ ਇਨਸਾਨ ਤੇ ਇਨਸਾਨ ਤੇ ਲੋਕ ਵਿਸ਼ਵਾਸ ਨਹੀਂ ਕਰਦੇ। ਸਾਧ ਸੰਗਤ, ਉਹਨੇ ਇੱਕ ਖਬਰ ਫੈਲਾਈ ਝੂਠੀ, ਕਹਿੰਦਾ ਵੀ ਮੈਨੂੰ ਸ਼ਿਵਜੀ ਭਗਵਾਨ ਨੇ ਦਰਸ਼ਨ ਦਿੱਤੇ ਐ, ਜਿਹੜਾ ਮੇਰੇ ਦਰਸ਼ਨ ਕਰੂਗਾ ਮੈਨੂੰ ਵਰ ਮਿਲਿਆ ਕਿ ਉਹਨੂੰ ਛੇ ਮਹੀਨਿਆਂ ਦਾ ਸਵਰਗ ਮਿਲੂਗਾ ਤੇ ਦੁਨੀਆ ਦੇ ਸੁੱਖ ਮਿਲਣਗੇ। ਜਦੋਂ ਇਸ ਤਰ੍ਹਾਂ ਕਿਹਾ ਨਾ ਸੰਗਤੇ, ਲੋਕਾਂ ਦੀ ਭੀੜ ਚੱਲ ਪਈ, ਵੇਖਾ ਵੇਖੀ ਵੀ ਸਵਰਗ ਲੈ ਲਓ, ਫਰੀ ਚ ਮਿਲਦਾ ਛੇ ਮਹੀਨਿਆਂ ਦਾ ਸਵਰਗ। ਹੁਣ ਸਵਰਗ ਹੁੰਦਾ ਕੀ ਹੈ? ਸਵਰਗ ਤਾਂ ਹੀ ਹੁੰਦਾ ਵੀ ਉੱਥੇ ਆਹ ਮਿਲੂ ਖਾਣ ਨੂੰ, ਉੱਥੇ ਪਹਿਨਣ ਨੂੰ ਆਹ ਮਿਲੂਗਾ, ਉੱਥੇ ਇਸ ਤਰ੍ਹਾਂ ਹੋਊਗਾ। ਇਹ ਲਾਲਚ ਹੋ ਗਿਆ, ਸੁੱਖਾਂ ਦੀ ਲਾਲਸਾ। ਲੋਕ ਚੱਲ ਪਏ ਨੇ ਲਾਈਨਾਂ ਬੰਨ੍ਹ ਕੇ, ਸਾਰੇ ਨਗਰ ਆ ਗਿਆ, ਸਾਰਾ ਇਲਾਕਾ ਆ ਗਿਆ। ਤੇ ਨੇ ਪੁੱਛਿਆ ਕੋਈ ਰਹਿ ਤਾਂ ਨਹੀਂ ਗਿਆ? ਕਹਿੰਦੀ ਇੱਕ ਬੰਦਾ ਰਹਿ ਗਿਆ। ਕਹਿੰਦੇ ਜੀ ਕੌਣ? ਕਹਿੰਦੇ ਉਹ ਭਾਈ ਤਿਲਕੂ ਰਹਿ ਗਿਆ। ਕਹਿਣ ਲੱਗਾ ਵੀ ਉਹਨੂੰ ਵੀ ਸੱਦੋ। ਉਹਦੇ ਕੋਲ ਇੱਕ ਬੰਦਾ ਭੇਜਿਆ, ਭਾਈ ਵੀ ਤੂੰ ਰਹਿ ਗਿਆ ਸਵਰਗਾਂ ਤੋਂ ਵਾਂਝਾ, ਬਾਕੀ ਤਾਂ ਸਾਰਿਆਂ ਨੇ ਸ਼ੰਭੂ ਸਾਧ ਦੇ ਦਰਸ਼ਨ ਕਰ ਲਿਆ, ਤੂੰ ਕਰ ਲੈ। ਕਹਿੰਦਾ ਵੀ ਮੈਂ ਗੁਰੂ ਅਰਜਨ ਦੇਵ ਜੀ ਦਾ ਸਿੱਖ ਹਾਂ, ਮੈਨੂੰ ਨਹੀਂ ਸਵਰਗਾਂ ਦੀ ਲੋੜ, ਕੋਈ ਗੱਲ ਨਹੀਂ। ਉਹ ਆ ਕੇ ਸੁਨੇਹਾ ਦਿੱਤਾ ਜੀ ਕਿ ਉਹ ਨਹੀਂ ਆਉਂਦਾ। ਕਹਿੰਦਾ ਵੀ ਐਂ ਕਿਉਂ ਨਹੀਂ ਆਉਂਦਾ? ਹੰਕਾਰ ਹੋ ਗਿਆ ਵੀ ਸਾਰੀ ਦੁਨੀਆ ਵੀ, ਉਹ ਵੀ ਆ ਕੇ ਮੇਰੇ ਚਰਨਾਂ ਤੇ ਮੱਥਾ ਟੇਕੇ। ਸਾਧ ਸੰਗਤ ਫਿਰ ਦੂਜੀ ਵਾਰ ਆਪਣਾ ਬੰਦਾ ਭੇਜਿਆ, ਦੂਜੀ ਵਾਰ ਵੀ ਉਹੀ ਜਵਾਬ ਮਿਲਿਆ ਵੀ ਮੇਰਾ ਉਹੀ ਜਵਾਬ ਹੈ, ਕਿਉਂਕਿ ਜਿਹਨੇ ਆਪਣੇ ਗੁਰੂ ਨਾਲ ਪਿਆਰ ਬਣਾ ਲਿਆ ਨਾ, ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਮੈਨੂੰ ਤੇਰੇ ਤੋਂ ਬਗੈਰ ਹੋਰ ਕੋਈ ਦੂਜਾ ਪਸੰਦ ਹੀ ਨਹੀਂ। ਜਦੋਂ ਦਾ ਤੇਰੇ ਚਰਨਾਂ ਵਿੱਚ ਮੈਂ ਗਿਆ, ਮੈਨੂੰ ਕੀ ਲੋੜ ਹੈ, ਮੇਰੀ ਅੱਖ ਨੂੰ ਹੋਰ ਕੋਈ ਪਸੰਦ ਨਹੀਂ। ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਹੋਣਗੇ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮੰਨਿਓ। ਕੀ ਲੋੜ ਹੈ ਮੈਨੂੰ ਜਦੋਂ ਤੂੰ ਹੈ ਮੇਰੇ ਕੋਲ। ਪਿਆਰ ਵਾਲੇ ਨੇ ਤੇ ਇੱਥੋਂ ਤੱਕ ਕਹਿਤਾ, ਮਾਰ ਭਾਵੇਂ ਰੱਖ, ਜੋ ਮਰਜ਼ੀ ਕਰ ਲੈ, ਬਣ ਕੇ ਅਸੀਂ ਤੇਰੇ ਹੀ ਰਵਾਂਗੇ। ਕਹਿੰਦੇ ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੈ ਨਾ ਕਹਿੰਦੇ ਵੀ ਜੇ ਅਸੀਂ ਪਰਾਏ ਬੂਹੇ ਤੇ ਜਾਣਾ ਹੈ ਨਾ, ਤੇ ਫਿਰ ਅਸੀਂ ਮਰੇ ਚੰਗੇ।
ਦੇਹ।
ਸਾਡੀ ਜਿੰਦ ਕੱਢ ਲੈ, ਸਾਡੇ ਸਰੀਰ ਚੋਂ ਜਾਨ ਕੱਢ ਲੈ, ਅਸੀਂ ਮਰੇ ਚੰਗੇ। ਬਾਰ ਪਰਾਏ ਤੇ ਤੈਨੂੰ ਛੱਡ ਕੇ ਸਾਨੂੰ ਕਿਤੇ ਹੋਰ ਜਾਣਾ ਪੈ ਜੇ, ਫਿਰ ਲੋੜ ਹੀ ਨਹੀਂ। ਇੱਥੋਂ ਤੱਕ ਗੱਲ ਕੀਤੀ, ਕਿੰਨਾ ਪਿਆਰ ਹੈ। ਕਹਿੰਦੇ ਕਹਿੰਦੇ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਬੋਲਿਆ ਕਰੋ, ਇੱਕ ਵਾਰ ਮੈਂ ਬੋਲਾਂ, ਇੱਕ ਵਾਰ ਤੁਸੀਂ ਬੋਲਿਓ। ਕਬੀਰ
ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ।
ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਕਹਿੰਦੇ ਹੇ ਪ੍ਰਮਾਤਮਾ, ਮੈਂ ਤੇਰਾ ਕੂਕਰ ਹਾਂ, ਭਾਵ ਕੁੱਤਾ ਹਾਂ ਤੇਰੇ ਦਰ ਦਾ। ਹੇ ਰਾਮ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਮੋਤੀ ਮੇਰਾ ਨਾਮ ਰੱਖ ਲੈ, ਮੁਤੀਆ ਮੇਰੋ ਨਾਉ। ਕਹਿੰਦੇ ਗਲੇ ਹਮਾਰੇ ਕਹਿੰਦੇ ਗਲ ਵਿੱਚ ਮੇਰੇ ਜੰਜੀਰ, ਕਿਹੜੀ?
ਜੇਵਰੀ।
ਤੇਰੇ ਨਾਮ ਵਾਲੀ, ਤੇਰੇ ਪਿਆਰ ਵਾਲੀ। ਮੇਰੇ ਗਲ 'ਚ ਜੰਜੀਰ ਪਾ ਲੈ, ਸੰਗਲ ਪਾ ਲੈ। ਗਲੇ ਹਮਾਰੇ ਜਹ ਖਿੰਚੈ
ਜੇਵਰੀ।
ਤਹ ਜਾਓ।
ਤਹ ਜਾਓ। ਜਿੱਥੇ ਖਿੱਚ ਕੇ ਲੈ ਜਾਏਗਾ ਮੈਂ ਉੱਥੇ ਹੀ ਜਾਊਂਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤਾਈ ਤੱਕ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਰੱਖੋ ਨਾਨਕ ਘਰ ਕੇ ਤੇਰੇ ਦਰ ਦੇ ਅਸੀਂ ਗੋਲੇ ਆਂ।
ਤੁਮਾਰੀ ਆਸਾ। ਸੱਜਣ ਸੁਹੇਲੇ। ਰਾਖਣ ਹਾਰ ਦਇਆਲਾ। ਗੋਲੇ।
ਕਿਤੇ ਇਹੋ ਜਿਹਾ ਪਿਆਰ ਸਾਡਾ ਬਣ ਜੇ, ਅਸੀਂ ਟੁੱਟ ਗਏ ਨਾ।
ਜਿਨ੍ਹਾਂ ਨੇ ਪਿਆਰ ਬਣਾਇਆ, ਕਹਿੰਦੇ ਸਗਲ ਦੁਆਰ ਕੋ ਗਹਿਓ
ਛਾੜ ਕੇ ਤੁਹਾਰੋ ਦੁਆਰ।
ਕਹਿੰਦੇ ਸਾਰੇ ਦਰ ਛੱਡ ਕੇ ਮੈਂ ਤੇਰੇ ਦਰ ਤੇ ਆਇਆ। ਬਾਹੇ ਗਹੇ ਕੀ ਕਹਿੰਦੇ ਮੇਰੀ ਲਾਜ ਰੱਖ ਲੈ ਗੋਬਿੰਦ ਦਾਸ ਤੇਰਾ ਦਾਸ ਹੈ ਮੈਂ, ਮੇਰੀ ਲਾਜ ਰੱਖ ਲਈ, ਸਾਰਿਆਂ ਨੂੰ ਛੱਡਤਾ ਮੈਂ ਤੇਰੇ ਪਿੱਛੇ।
ਲਾਜ ਅਸ। ਤੁਹਾਰ।
ਦੁਨੀਆ ਵੰਨੀ ਪਿੱਠ ਕਰ ਲਈ, ਤੇਰੇ ਵੰਨੀ ਮੂੰਹ ਕੀਤਾ। ਫਿਰਤ ਫਿਰਤ ਪ੍ਰਭ ਪਰਿਆ ਕਹਿੰਦੇ ਤੁਰਦਾ ਫਿਰਦਾ ਮੈਂ ਤੇਰੀ ਸ਼ਰਨ ਵਿੱਚ ਆ ਗਿਆ ਮੈਂ।
ਆਇਆ ਤਉ ਸਰਣਾਏ।
ਨਾਨਕ ਕੀ ਪ੍ਰਭ ਬੇਨਤੀ, ਦੱਸੋ ਬੋਲੋ,
ਆਪਣੀ ਭਗਤੀ ਲਾਏ।
ਆਪਣੀ ਭਗਤੀ ਲਾਏ। ਮੈਂ ਤੇਰੇ ਚਰਨਾਂ ਚ ਆਇਆ, ਹੁਣ ਆਪਣੀ ਭਗਤੀ ਚ ਲਾ ਲੈ, ਹੁਣ ਦੂਜੇ ਦੀ ਲੋੜ ਨਾ ਪਵੇ। ਤੂੰ ਹੀ ਹੈ ਸਾਰਾ ਕੁਝ। ਮੇਰਾ ਵੈਦ ਗੁਰੂ ਗੋਬਿੰਦਾ, ਤੂੰ ਹੀ ਆ ਮੇਰਾ ਵੈਦ, ਹੁਣ ਤੈਨੂੰ ਛੱਡ ਕੇ ਕਿਤੇ ਨਹੀਂ ਜਾਣਾ। ਸਾਧ ਸੰਗਤ ਹਉ ਆਇਆ ਦੂਰ ਹੋ ਚੱਲ ਕੇ। ਕਿੱਥੋਂ, ਕਿੰਨੀ ਕੁ ਦੂਰੋਂ? ਕਹਿੰਦੇ ਚੁਰਾਸੀ ਲੱਖ ਜੂਨਾ ਭੋਗ ਕੇ ਆਇਆ, ਇੰਨੀ ਦੂਰੋਂ ਚੱਲ ਕੇ ਆਇਆ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਮੈਂ ਤੇਰੀ ਸ਼ਰਨ ਚੱਕ ਲਈ।
ਸਰਣਾਏ ਜੀਓ।
ਅੱਗੋਂ ਬਾਪੂ ਕੀ ਜਵਾਬ ਦਿੰਦਾ ਹੈ? ਕਹਿੰਦੇ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਜੋ ਮਰਜ਼ੀ ਆਵੇ ਅਸੀਂ ਸ਼ਰਨ ਚਲਾ ਲੈਨੇ ਆ ਹਰੇਕ ਨੂੰ।
ਸੰਦਾ।
ਕਹਿੰਦੇ ਚਿੰਤਾ ਕਿਉਂ ਕਰਦਾ, ਝੋਰਾ ਕਿਉਂ ਕਰਦਾ, ਮੈਂ ਤੇਰਾ ਤੇ ਤੂੰ ਮੇਰਾ। ਸਾਧ ਸੰਗਤ ਇਹੋ ਜਿਹਾ ਕਿਤੇ ਪਿਆਰ ਬਣਾ ਲਈਏ, ਇਹੋ ਜੀ ਸ਼ਰਨ ਕਿਤੇ ਮਿਲਦੀ ਹੈ ਗੋਦ ਗੁਰੂ ਦੀ। ਹਾਂ, ਪਰ ਇਹ ਪਿਆਰ ਵਾਲਿਆਂ ਦੀ ਭਾਵਨਾ ਹੈ, ਇਹ ਸ਼ਰਧਾ ਵਾਲਿਆਂ ਦੀ ਗੱਲ ਹੈ। ਜਿਹੜੇ ਸ਼ਰਧਾਹੀਨ ਨੇ, ਨਿਸ਼ਰਧਕ ਨੇ, ਉਹਨਾਂ ਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ, ਉਹਨਾਂ ਦੇ ਇਹ ਦਿਮਾਗ 'ਚ ਘਰ ਨਹੀਂ ਕਰਦੀਆਂ। ਬਹੁਤ ਡੂੰਘੀ ਗੱਲ ਹੈ ਇਹ ਭਾਈ ਪਿਆਰਿਓ। ਕਿਤੇ ਇਹੋ ਜਿਹਾ ਪਿਆਰ ਬਣੇ, ਅਰਦਾਸ ਕਰਿਆ ਕਰੋ, ਪਾਤਸ਼ਾਹ ਅਸੀਂ ਤੇਰੇ ਹੋ ਜਾਈਏ। ਹਾਂ ਠੀਕ ਹੈ, ਸਾਡੇ 'ਚ ਕਮੀਆਂ ਬਹੁਤ ਨੇ, ਪ੍ਰਭ ਜੀਓ ਖਸਮਾਨਾ ਕਰ ਬੁਰੇ ਬੁਰੇ ਭਲੇ ਹਮ ਥਾਰੇ।
ਪਿਆਰੇ, ਭਲੇ ਹਮ ਥਾਰੇ।
ਭਾਵੇਂ ਚੰਗੇ ਐ ਭਾਵੇਂ ਮਾੜੇ ਐ, ਪਰ ਤੇਰੇ ਐ। ਪੜਿਓ ਪਿਆਰ ਵਿੱਚ। ਅਸੀਂ ਤੇਰੇ ਹਾਂ ਭਾਵੇਂ ਬੁਰੇ ਭਾਵੇਂ ਚੰਗੇ, ਦਾਤਾ ਤੇਰੇ ਹਾਂ ਭਾਵੇਂ ਬੁਰੇ ਭਾਵੇਂ ਚੰਗੇ। ਇਹੀ ਬੇਨਤੀ ਕਰਿਓ ਕਿ ਅਸੀਂ ਤਾਂ ਮੈਲੇ ਹਾਂ, ਹਮ ਮੈਲੇ। ਬੋਲੋ ਅੱਗੇ ਭਾਈ।
ਤੁਮ ਉਜਲ ਕਰਤੇ।
ਅਸੀਂ ਮੈਲੇ ਆ ਤੇ ਤੂੰ ਬੜਾ ਉਜਲਾ ਤੇ ਸੋਹਣਾ ਤੇ ਸਾਫ਼ ਤੇ ਨਿਰਮਲ ਹੈ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ
ਤੂੰ ਦਾਤਾ।
ਅਸੀਂ ਨਿਰਗੁਣ ਹੈ, ਸਾਡੇ 'ਚ ਗੁਣ ਹੈ ਨਹੀਂ ਕੋਈ, ਤੇ ਤੂੰ ਦਾਤਾ ਕਾਹਦਾ? ਗੁਣਾਂ ਦਾ ਦਾਤਾ ਹੈ ਤੂੰ, ਕਿਰਪਾ ਕਰ ਮੈਨੂੰ ਗੁਣਾਂ ਦੀ ਦਾਤ ਦੇ। ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ
ਤੁਮ ਚਤੁਰ ਸਿਆਣੇ।
ਅਸੀਂ ਮੂਰਖ ਹਾਂ, ਮੰਨੀਏ ਇਹ ਗੱਲ ਸੱਚ ਮੰਨੀਏ ਅਸੀਂ ਸੱਚਮੁੱਚ।
ਵੀ ਅਸੀਂ ਮੂਰਖ ਹਾਂ। ਅੱਜ ਦਾ ਇਨਸਾਨ ਮੰਨਦਾ ਨਹੀਂ ਨਾ। ਅੱਜ ਦਾ ਇਨਸਾਨ ਕਹਿੰਦਾ ਵੀ ਮੇਰੇ ਵਰਗਾ ਚਤੁਰ, ਚਲਾਕ ਤੇ ਸਿਆਣਾ ਹੈ ਹੀ ਕੋਈ ਨਹੀਂ, ਸਭ ਤੋਂ ਸਿਆਣਾ ਮੈਂ ਹਾਂ, ਬੁੱਧੀਮਾਨ ਮੈਂ ਹਾਂ। ਤੇ ਮੂਰਖਤਾਈ ਦੀ ਨਿਸ਼ਾਨੀ ਇਹ ਹੁੰਦੀ ਹੈ ਜਦੋਂ ਬੰਦਾ ਕਹਿ ਦੇ ਵੀ ਮੈਂ ਸਿਆਣਾ ਬਹੁਤ ਹੈ, ਇੱਥੋਂ ਸਾਡੀ ਮੂਰਖਤਾ ਸ਼ੁਰੂ ਹੋ ਜਾਂਦੀ ਹੈ। ਸਾਧ ਸੰਗਤ, ਅਸਲੀ ਗਿਆਨੀ ਬੰਦਾ ਕਦੇ ਨਹੀਂ ਕਹਿੰਦਾ ਵੀ ਮੈਂ ਬਹੁਤ ਗਿਆਨੀ ਹਾਂ ਤੇ ਮੈਂ ਬਹੁਤ ਸਮਝਦਾਰ ਹਾਂ। ਉਹ ਅੰਦਰੋਂ ਵੀ ਫੀਲ ਨਹੀਂ ਕਰਦਾ, ਉਹਨੂੰ ਪਤਾ ਹੁੰਦਾ ਵੀ ਗਿਆਨ ਦੀ ਕੋਈ ਸੀਮਾ ਨਹੀਂ ਹੁੰਦੀ। ਹਮ ਨਿਰਗੁਣ ਤੂੰ ਦਾਤਾ, ਅਸੀਂ ਤਾਂ ਮੂਰਖ ਹੈ। ਹਮ ਮੂਰਖ ਤੁਮ ਚਤੁਰ ਸਿਆਣੇ। ਸਾਧ ਸੰਗਤ, ਰੋਜ਼ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ, ਕੀ ਆਉਂਦਾ ਹੈ? ਸਹਿਸ ਸਿਆਣਪਾਂ
ਲੱਖ ਹੋਏ।
ਮਹਾਰਾਜ ਕਹਿੰਦੇ ਹਜ਼ਾਰਾਂ ਹਜ਼ਾਰਾਂ ਲੱਖਾਂ ਸਿਆਣਪਾਂ ਹੋਣ। ਸਹਿਸ ਦਾ ਭਾਵ ਹੁੰਦਾ ਹਜ਼ਾਰਾਂ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਇੱਕ ਵੀ ਨਹੀਂ ਚੱਲਦੀ।
ਨਾਲ,
ਦੱਸੋ, ਜਦੋਂ ਮੌਤ ਆਉਂਦੀ ਹੈ ਸਿਆਣਪ ਕੀ ਕਰੂਗੀ ਉੱਥੇ? ਸਭ ਕੁਝ ਮਿੱਟੀ ਹੋ ਜਾਂਦਾ ਹੈ। ਕਰੋੜਾਂ ਰੁਪਏ ਕਮਾਉਣ ਵਾਲਾ ਡਾਕਟਰ ਵੀ ਇੱਕ ਦਿਨ ਮਰਦਾ ਹੈ, ਜਿਹਨੂੰ ਕਹਿੰਦੇ ਜੀ ਇਹਨੇ ਤਾਂ ਬੜੀਆਂ ਜਾਨਾਂ ਬਚਾਈਆਂ, ਬੜੇ ਆਪਰੇਸ਼ਨ ਕੀਤੇ, ਇੱਕ ਦਿਨ ਉਹਨੂੰ ਵੀ ਜਾਣਾ ਪੈਂਦਾ, ਉਹਨੂੰ ਕੋਈ ਨਹੀਂ ਬਚਾ ਸਕਦਾ। ਸਾਧ ਸੰਗਤ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ ਮਾਧੋ।
ਸਰਬ
ਹਮ ਐਸੇ ਤੂੰ ਐਸਾ, ਅਸੀਂ ਕਿਹੋ ਜਿਹੇ ਤੇ ਤੂੰ ਕਿਹੋ ਜਿਹਾ? ਅੱਗੇ ਜਵਾਬ ਦਿੰਦੇ ਐ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਅਸੀਂ ਪਾਪੀ ਆਂ ਤੇ ਤੂੰ ਪਾਪਾਂ ਨੂੰ ਖੰਡਨ ਵਾਲਾ।
ਤੁਮ ਪਾਪ ਦੇਸਾ।
ਇੱਕੋ ਅਰਦਾਸ ਕਰਿਓ, ਸਾਡੇ 'ਚ ਇੰਨੀਆਂ ਕਮੀਆਂ, ਇੰਨੇ ਪਾਪ ਐ, ਜੇ ਤੂੰ ਲੇਖਾ ਕਰੇਗਾ ਨਾ ਫੇਰ ਤਾਂ ਨਹੀਂ ਅਸੀਂ ਬਚਦੇ, ਫੇਰ ਨਹੀਂ ਬਚਦੇ। ਬੇਨਤੀ ਹੈ, ਸਾਡਾ ਤਾਂ ਕਾਗਜ਼ੀ ਪਾੜ ਦੇ ਲੇਖੇ ਵਾਲਾ, ਸਾਨੂੰ ਬਖਸ਼ ਦੇ। ਕੀ ਕਹਿਣਾ ਹੈ? ਲੇਖਾ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਲੇਖਾ ਕੀਤਿਆਂ, ਲੇਖਾ ਕੀਤਿਆਂ, ਲੇਖਾ ਕੀਤਿਆਂ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਬਣਿਆ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਲੇਖਾ ਕੀਤਿਆਂ ਹੋਣਾ
ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ। ਤੇ ਹੋਣਾ ਨੀ ਛੁਟਕਾਰਾ, ਕਿਰਪਾ ਕਰਕੇ ਬਖਸ਼ੀ ਮਾਲਕਾ।
ਆਓ ਸਾਧ ਸੰਗਤ, ਆਪਾਂ ਵਿਚਾਰ ਕਰ ਰਹੇ ਸੀ ਭਾਈ ਤਿਲਕੂ ਜੀ ਦੇ ਜੀਵਨ ਵਿੱਚੋਂ। ਭਾਈ ਤਿਲਕੂ ਜੀ ਜਦੋਂ ਸ਼ੰਭੂ ਆਪਦੇ ਬੰਦੇ ਭੇਜਦਾ, ਉਹ ਪਖੰਡੀ ਸਾਧ, ਤੇ ਅੱਗੋਂ ਭਾਈ ਤਿਲਕੂ ਜੀ ਆਪਣੇ ਇਰਾਦੇ ਤੇ ਆਪਣੇ ਦੀਨ ਤੇ ਪੱਕੇ ਨੇ। ਕਹਿਣ ਲੱਗੇ, ਭਾਈ ਮੈਨੂੰ ਸਵਰਗਾਂ ਦੀ ਲੋੜ ਨਹੀਂ, ਕਿਉਂਕਿ ਬਾਣੀ ਕਹਿੰਦੀ ਹੈ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਕਹਿੰਦੇ ਵੀ ਮੈਨੂੰ ਲੋੜ ਹੀ ਨਹੀਂ, ਮੈਂ ਤਾਂ ਸਵਰਗ ਤੇ ਨਰਕ ਤੋਂ ਮੁਕਤ ਹੋ ਗਿਆ।
ਪ੍ਰਸਾਦ।
ਮੈਨੂੰ ਇਸ ਚੀਜ਼ ਦਾ ਨਾ ਤਾਂ ਸਵਰਗਾਂ ਦਾ ਲਾਲਚ ਹੈ ਤੇ ਨਾ ਨਰਕਾਂ ਦਾ ਕੋਈ ਮੈਨੂੰ ਡਰ ਹੈ। ਸਾਧ ਸੰਗਤ, ਸੁਰਗ ਨਰਕ ਨਾ ਬਾਂਛੀਐ। ਸਾਧ ਸੰਗਤ ਕਹਿੰਦੇ ਸਵਰਗ ਨਰਕ ਵਾਲੀ ਤਾਂ ਹੁਣ ਗੱਲ ਹੀ ਨਹੀਂ, ਇਹ ਤੋਂ ਤਾਂ ਉੱਪਰ ਉੱਠ ਗਏ ਅਸੀਂ। ਸਾਧ ਸੰਗਤ, ਉਹ ਪਖੰਡੀ ਇੰਨਾ ਹੰਕਾਰੀ, ਉਹ ਕਹਿੰਦਾ ਚਲੋ ਕੋਈ ਨਾ, ਥੋੜੀ ਜਿਹੀ ਹਵਾ ਬਣਾਉਣ ਦਾ ਮਾਰਾ ਕਹਿੰਦਾ ਵੀ ਮੈਂ ਨਹੀਂ ਚਾਹੁੰਦਾ ਇਸ ਇਲਾਕੇ 'ਚ ਕੋਈ ਸਵਰਗਾਂ ਤੋਂ ਵਾਂਝਾ ਰਹੇ ਜੀ। ਆਖੋ ਸਤਨਾਮ ਮੈਂ ਆਪ ਜਾਊਂ ਭਾਈ ਤਿਲਕੇ ਨੂੰ ਦਰਸ਼ਨ ਦੇਣ।
ਸ੍ਰੀ ਵਾਹਿਗੁਰੂ ਜੀ।
ਹੁਣ ਦੋ ਗੱਲਾਂ ਸੀ, ਇੱਕ ਤਾਂ ਆਹ ਪਖੰਡ ਵੀ ਮੈਂ ਦਰਸ਼ਨ ਦੇਣ ਆਪ ਜਾਊਂ, ਦੂਜਾ ਇਹ ਸੀ ਵੀ ਸਾਰਿਆਂ ਨੂੰ ਆਪਣੇ ਥੱਲੇ ਹੀ ਲਾ ਕੇ ਰੱਖਾਂ, ਆਪਣੇ ਨਾਲ ਜੋੜ ਲਵਾਂ। ਬਾਕੀ ਡਰਦਾ ਵੀ ਸੀ ਕਿ ਭਾਈ ਤਿਲਕਾ ਨਾ ਜਿਹੜਾ ਇਹ ਸੱਚ ਬੋਲਦਾ, ਮੇਰੇ ਨਾਲੋਂ ਲੋਕਾਂ ਨੂੰ ਤੋੜ ਦੂਆ, ਜੇ ਇਹੀ ਜੁੜ ਗਿਆ ਫਿਰ ਲੋੜ ਹੀ ਨਹੀਂ। ਪਹੁੰਚ ਗਿਆ ਪਿੰਡ 'ਚ ਪਹੁੰਚ ਗਿਆ। ਜਦੋਂ ਭਾਈ ਤਿਲਕਾ ਜੀ ਨੂੰ ਪਤਾ ਲੱਗਿਆ ਤੇ ਭਾਈ ਤਿਲਕਾ ਜੀ ਨੇ ਕਹਿੰਦੇ ਆਪਣੇ ਘਰ ਦਾ ਬੂਹਾ ਬੰਦ ਕਰ ਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜਦੋਂ ਘਰ ਦਾ ਬੂਹਾ ਬੰਦ ਕੀਤਾ ਨਾ ਸੰਗਤੇ, ਇਹ ਦਰਵਾਜ਼ੇ ਤੇ ਆ ਕੇ ਖੜ ਬਾਜ ਮਾਰਦਾ, ਭਾਈ ਤਿਲਕਾ ਜੀ ਘਰੇ ਹੋ? ਕਹਿਣ ਲੱਗਾ ਹਾਂ ਘਰੇ ਆ। ਬੂਹਾ ਖੋਲੋ। ਕਹਿਣ ਲੱਗੇ ਜੀ ਮੈਂ ਬੂਹਾ ਨਹੀਂ ਖੋਲ ਸਕਦਾ, ਬੇਨਤੀ ਵੀ ਜਿਹੜੇ ਕਾਰਜ ਲਈ ਤੁਸੀਂ ਆਏ ਹੋ ਮੈਂ ਤੁਹਾਡੇ ਦਰਸ਼ਨ ਨਹੀਂ ਕਰਨੇ, ਤੁਸੀਂ ਇੱਥੋਂ ਚਲੇ ਜਾਓ। ਬੜੇ ਪਿਆਰ ਨਾਲ ਜਵਾਬ ਦਿੱਤਾ। ਸਾਧ ਸੰਗਤ ਜਦੋਂ ਇਸ ਤਰ੍ਹਾਂ ਕਿਹਾ ਨਾ, ਉਹ ਜਿਹੜਾ ਸਾਧ ਇੰਨੇ ਚਾਅ ਨਾਲ ਆਇਆ ਸੀ ਤੇ ਹੰਕਾਰ ਨਾਲ ਆਇਆ ਸੀ, ਨਾਲ ਉਹਦੇ ਚੇਲੇ ਚਾਟੜੇ ਵੀ ਬਹੁਤ ਨੇ। ਜਦੋਂ ਇਸ ਤਰ੍ਹਾਂ ਜਵਾਬ ਦਿੱਤਾ ਤੇ ਸੰਗਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਇਹ ਤਾਂ ਨਰਾਦਰ ਹੋ ਗਿਆ, ਬੇਇੱਜ਼ਤੀ ਹੋ ਗਈ। ਫਿਰ ਪੋਲੀ ਜਿਹੀ ਆਵਾਜ਼ ਚ ਕਹਿੰਦਾ, ਭਾਈ ਤਿਲਕਾ ਜੀ ਤੁਹਾਨੂੰ ਸਵਰਗ ਨਹੀਂ ਚਾਹੀਦਾ, ਤੁਹਾਡੇ ਲਈ ਇੱਕ ਸਾਲ ਦਾ। ਆਖੋ ਸਤਨਾਮ ਵੀ ਜਿਵੇਂ ਕੋਈ ਖੇਤ ਹੁੰਦਾ, ਜਿਵੇਂ ਕੋਈ ਆਪ ਦਾ ਕੋਈ ਕੰਮ ਹੁੰਦਾ, ਸਾਧ ਸੰਗਤ ਵੀ ਇਹਦਾ ਹੀ ਸਾਰਾ ਕੁਝ ਚੱਲਦਾ, ਵੀ ਧਰਮਰਾਜ ਵੀ ਇਹਨੇ ਖਰੀਦ ਰੱਖਿਆ ਹੋਵੇ।
ਸ੍ਰੀ ਵਾਹਿਗੁਰੂ ਜੀ।
ਸਾਧ ਸੰਗਤ, ਹੁਣ ਝੂਠ ਹੀ ਬੋਲਣਾ, ਫਿਰ ਭਾਵੇਂ ਛੇ ਮਹੀਨੇ ਕਹਿ ਦਈਏ, ਇੱਕ ਸਾਲ ਕਹਿ ਦਈਏ, ਜਦੋਂ ਚੱਲਣਾ ਹੀ ਗੱਪ ਹੈ। ਤੇ ਦੁਨੀਆ ਨੂੰ ਵੀ ਗੱਪ ਪਸੰਦ ਹੈ, ਹੈ ਵੀ ਦੁਨੀਆ ਇਹੋ ਜੀ ਭਾਈ। ਸੱਚ ਬੋਲੀਏ ਸਮਝ ਨਹੀਂ ਆਉਂਦੀ, ਝੂਠ ਬੋਲੋ ਤੇ ਲੋਕ ਕਹਿੰਦੇ ਵੀ ਇਹਦੇ ਵਰਗਾ ਤਾਂ ਬਾਬਾ ਹੀ ਕੋਈ ਨਹੀਂ, ਇਹ ਤਾਂ ਬਾਬਾ ਬੜਾ ਵਧੀਆ। ਤੇ ਸਾਧ ਸੰਗਤ, ਭਾਈ ਤਿਲਕੂ ਨੇ ਥੋੜਾ ਜਿਹਾ ਫਿਰ ਐਤਕੀ ਝਿੜਕਿਆ ਕਿ ਸਾਧਾ, ਮੈਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਿੱਖ ਹਾਂ, ਹੁਣ ਜਿਹਦੇ ਦਰ ਦਾ ਮੈਂ ਹੋ ਗਿਆ, ਜਿਹਦਾ ਪੱਲਾ ਫੜ ਲਿਆ, ਹੁਣ ਛੱਡਣਾ ਨਹੀਂ। ਕਹਿੰਦੇ ਜਦੋਂ ਕਿਹਾ ਨਾ ਵੀ ਚਲਿਆ ਜਾ, ਮੈਂ ਨਹੀਂ ਤੈਨੂੰ ਮੱਥੇ ਲਾਉਣਾ, ਬੜੀ ਹੈਰਾਨੀ ਹੋਈ ਇਹਨੂੰ। ਆਖਰਕਾਰ ਹੰਕਾਰ ਟੁੱਟ ਗਿਆ। ਗੁਰੂ ਦੇ ਸਿਦਕ ਵਾਲੇ ਪੱਕੇ ਸਿੱਖ ਅੱਗੇ ਉਸ ਸਾਧ ਦਾ ਹੰਕਾਰ ਟੁੱਟਿਆ ਤੇ ਕਹਿੰਦਾ ਉਹ ਕਿਹੋ ਜੀ ਮਿੱਟੀ ਦਾ ਬਣਿਆ ਤੇ ਕਿਹੜਾ ਤੇਰਾ ਗੁਰੂ ਹੈ? ਮੈਂ ਹੈਰਾਨ ਹੈ, ਉਹ ਸਾਰੀ ਦੁਨੀਆ, ਸਾਰਾ ਇਲਾਕਾ, ਸਾਰਾ ਪਿੰਡ ਆ ਗਿਆ, ਤੈਨੂੰ ਜਮਾਂ ਹੀ ਲਾਲਚ ਨਹੀਂ ਸਵਰਗਾਂ ਦਾ, ਨਾ ਕੋਈ ਡਰ। ਕਹਿੰਦਾ ਹੁਣ ਤੇਰੇ ਗੁਰੂ ਦਾ ਵਾਸਤਾ, ਮੈਂ ਦਰਸ਼ਨ ਦੇਣੇ ਨਹੀਂ, ਮੈਂ ਹੁਣ ਤੇਰੇ ਦਰਸ਼ਨ ਕਰਨੇ ਐ। ਆਖੋ ਸਤਨਾਮ ਤੇ ਅੱਗੋਂ ਭਾਈ ਤਿਲਕਾ ਜੀ ਕਹਿੰਦੇ ਮੇਰੇ ਦਰਸ਼ਨ ਕਰਕੇ ਕੀ ਲਏਗਾ?
ਸ੍ਰੀ ਵਾਹਿਗੁਰੂ ਜੀ।
ਆ ਜਾ ਚੱਲਾਂ ਤੈਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਲੈ ਕੇ ਜਾਵਾਂ, ਉਹਨਾਂ ਦੇ ਦਰਸ਼ਨ ਕਰਾਵਾਂ ਤੈਨੂੰ। ਬੂਹਾ ਖੋਲਿਆ, ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਭਾਈ ਤਿਲਕਾ ਜੀ ਉਸ ਸ਼ੰਭੂ ਸਾਧ ਨੂੰ ਲੈ ਕੇ ਗਏ। ਜਦੋਂ ਉਹਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ, ਨਿਹਾਲ ਹੋ ਗਿਆ। ਸੱਚੇ ਪਾਤਸ਼ਾਹ ਨੇ ਗੁਰਮਤਿ ਤੇ ਜਦੋਂ ਗੁਰਬਾਣੀ ਦਾ ਉਪਦੇਸ਼ ਦਿੱਤਾ ਨਾ ਸੰਗਤੇ, ਤੇ ਉਹ ਸ਼ੰਭੂ ਸਾਧ ਵੀ ਕਹਿੰਦੇ ਗੁਰੂ ਅਰਜਨ ਦੇਵ ਜੀ ਦਾ ਸਿੱਖ ਬਣ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤਾਂ ਕਰਕੇ ਸਾਧ ਸੰਗਤ, ਜਦੋਂ ਜੀਵਨ ਦੇ ਵਿੱਚ ਸਾਡੇ ਕੋਲ ਦ੍ਰਿੜਤਾ ਹੋਵੇਗੀ, ਪਰਪੱਕਤਾ ਹੋਵੇਗੀ, ਤੇ ਸਾਡੇ ਜੀਵਨ ਦੇ ਵਿੱਚ ਕਦੇ ਹਾਰ ਨਹੀਂ ਆਉਂਦੀ। ਆਤਮ ਵਿਸ਼ਵਾਸ ਵੱਧਦਾ ਕਦੋਂ ਹੈ? ਸੈਲਫ ਕੌਨਫੀਡੈਂਸ ਵੱਧਦਾ ਕਦੋਂ ਹੈ? ਜਦੋਂ ਬੰਦੇ ਕੋਲ ਸੱਚ ਹੁੰਦਾ ਹੈ। ਕਹਿੰਦੇ ਜੇ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ, ਤੇ ਜਿਹੜਾ ਝੂਠਾ ਉਹਨੂੰ ਲੁਕਣਾ ਪੈਂਦਾ। ਸੱਚਾ ਬੰਦਾ ਉਹਨੂੰ ਕਿਸੇ ਦਾ ਡਰ ਹੀ ਨਹੀਂ, ਕਿਤੇ ਵੀ ਖੜੇ। ਤੇ ਝੂਠਾ ਬੰਦਾ ਜਿਹਦੇ 'ਚ ਕਮੀ ਹੁੰਦੀ ਹੈ, ਜਿਹਨੂੰ ਪਤਾ ਮੇਰੇ 'ਚ ਘਾਟਾ ਨੇ, ਉਹ ਨੀਵੀਂ ਪਾ ਕੇ ਰੱਖਦਾ ਹਮੇਸ਼ਾ। ਰਹੋ ਵਿਚਾਰ ਧੰਨ ਗੁਰੂ ਤੇਗ ਬਹਾਦਰ।